ਲਓ ਜੀ, ਆ ਤੁਹਾਨੂੰ ਦਿਖਾਉਣੇ ਆ, ਕੰਗਣਾ ਰਣੌਤ ਨੇ ਅੱਜ ਫੇਰ ਕਿਸਾਨਾਂ ਨਾਲ ਸਿੱਧਾ ਪੇਚਾ ਪਾ ਲਿਆ ਔਰ ਕੰਗਣਾ ਰਣੌਤ ਨੇ ਤਿੰਨ ਖੇਤੀ ਕਾਨੂੰਨ ਫੇਰ ਲਿਆਉਣ ਦੀ ਗੱਲ ਅੱਜ ਕੀਤੀ ਹੈ। ਕੰਗਣਾ ਰਣੌਤ ਨੇ ਕੀ ਆਖਿਆ, ਤੁਹਾਨੂੰ ਉਸੇ ਦੀ ਜ਼ੁਬਾਨੀ ਸੁਣਾਉਣੇ ਆ ਤੇ ਕਿਵੇਂ ਕਿਵੇਂ ਫਿਰ ਕੰਗਣਾ ਰਣੌਤ ਬੀਜੇਪੀ ਦਾ ਵੀ ਮਾਂਜਾ ਮਾਰ ਰਹੀ ਹੈ ਤੇ ਬੀਜੇਪੀ ਦੀ ਪੋਲ ਖੋਲ ਰਹੀ ਹੈ ਪੂਰੀ ਤਰ੍ਹਾਂ, ਉਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਵਾਂਗੇ। ਕੰਗਣਾ ਰਣੌਤ ਨੇ ਅੱਜ ਇਹ ਆਖਿਆ ਮੀਡੀਆ ਦੇ ਸਾਹਮਣੇ ਕਿ ਤਿੰਨ ਖੇਤੀ ਕਾਨੂੰਨ ਫੇਰ ਆਉਣੇ ਚਾਹੀਦੇ ਨੇ, ਉਹ ਲਾਗੂ ਹੋਣੇ ਚਾਹੀਦੇ ਨੇ, ਉਹ ਬਿਲਕੁਲ ਤਿੰਨ ਖੇਤੀ ਕਾਨੂੰਨ ਸਹੀ ਸੀ। ਕੰਗਣਾ ਰਣੌਤ ਕਹਿੰਦੀ ਕਿ ਤਿੰਨ ਖੇਤੀ ਕਾਨੂੰਨ ਵਾਪਸ ਨਹੀਂ ਸੀ ਲਏ ਜਾਣੇ ਚਾਹੀਦੇ। ਔਰ ਵੱਡਾ ਸਵਾਲ ਇਹ ਹੈ ਕਿ ਕੀ ਪੂਰੀ ਬੀਜੇਪੀ ਪਾਰਟੀ ਤਿੰਨੇ ਖੇਤੀ ਕਾਨੂੰਨ ਫੇਰ ਲੈ ਕੇ ਆਉਣਾ ਚਾਹੁੰਦੀ ਹੈ, ਜੋ ਕੰਗਣਾ ਵਰਗਿਆਂ ਦੇ ਮੂੰਹੋਂ ਮਾਹੌਲ ਬਣਾਇਆ ਜਾ ਰਿਹਾ? ਕਿਉਂਕਿ ਪੰਜਾਬ ਦੇ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਵੀ ਪਿਛਲੇ ਦਿਨੀ ਇਹੀ ਗੱਲ ਆਖੀ ਹੈ ਕਿ ਤਿੰਨ ਕਾਨੂੰਨ ਸਹੀ ਸੀ ਔਰ ਉਹ ਫੇਰ ਆਉਣੇ ਚਾਹੀਦੇ ਨੇ, ਰੱਦ ਨਹੀਂ ਸੀ ਹੋਣੇ ਚਾਹੀਦੇ। ਔਰ ਕੰਗਣਾ ਕੀ ਬੋਲੀ ਆ, ਪਹਿਲਾਂ ਤੁਸੀਂ ਸੁਣ ਲਓ। ਬਾਕੀ ਗੱਲ ਤੁਹਾਨੂੰ ਫੇਰ ਦੱਸਦੇ ਹਾਂ ਕਿ ਹਰਿਆਣੇ ਦੇ ਵਿੱਚ ਕੰਗਣਾ ਦੇ ਇਹਨਾਂ ਬੋਲਾਂ ਦੇ ਨਾਲ ਕੀ ਕੁਝ ਹੋ ਰਿਹਾ ਹੈ। ਆ ਸੁਣੋ।
और किसानों के जो लॉज हैं, वो मुझे लगता है जो रिपील हो गए हैं, वो फिर से लगने चाहिए। हो सकता है कंट्रोवर्शियल हो जाए, लेकिन मुझे लगता है किसानों के हितकारी लॉज वापस आने चाहिए और किसानों को खुद इसकी डिमांड करनी चाहिए और ताकि हमारे किसान भी, जैसे बाकी बाकी जगहों पे समृद्धि हो रही है।
ਤੁਸੀਂ ਸੁਣਿਆ, ਕੰਗਣਾ ਰਣੌਤ ਕਹਿ ਰਹੀ ਹੈ ਕਿ ਮੈਂ ਤਾਂ ਖੁਦ ਕਿਸਾਨ ਆ, ਖੁਦ ਜ਼ਿਮੀਂਦਾਰ ਆ। ਦੱਸੋ ਵੀ ਇਹਦੇ ਹੱਥ ਵੇਖ ਲਓ, ਇਹਦੇ ਹੱਥਾਂ ਤੋਂ ਪਤਾ ਲੱਗ ਜੂ ਵੀ ਇਹ ਕਿਸਾਨ ਹੈ। ਕਿਸਾਨ ਉਹ ਆ ਜਿਨ੍ਹਾਂ ਦੇ ਹਥੌੜਿਆਂ ਵਰਗੇ ਹੱਥ ਨੇ, ਜਿਨ੍ਹਾਂ ਦੇ ਆ ਜਿਹੜੀਆਂ ਗੰਢਾਂ ਨੇ ਨਾ ਹੱਥਾਂ ਤੇ, ਇਹ ਛਾਲੇ ਪੈ ਪੈ ਪੱਕੀਆਂ ਹੁੰਦੀਆਂ ਨੇ, ਕਹੀਆਂ ਮਾਰ-ਮਾਰ ਤੇ ਦਾਤੀ ਨਾਲ ਕੰਮ ਕਰ ਕਰਕੇ। ਦੂਜੇ ਸਾਰੇ ਜਿੰਨਾ ਮਰਜ਼ੀ ਆਖੀ ਜਾਣ, ਕਿਸਾਨ ਕੋਈ ਹੁੰਦਾ ਨਹੀਂ। ਇੱਥੇ ਵੱਡੇ ਵੱਡੇ ਮੰਤਰੀ, ਨੇਤਾ ਤੇ ਸਰਮਾਏਦਾਰ ਵੀ ਆਖੀ ਜਾਂਦੇ ਅਸੀਂ ਕਿਸਾਨ ਆ, ਪਰ ਉਹ ਨਹੀਂ ਹੁੰਦੇ। ਕੰਗਣਾ ਕਹਿੰਦੀ ਕਿ ਤਿੰਨ ਖੇਤੀ ਕਾਨੂੰਨ ਫੇਰ ਆਉਣੇ ਚਾਹੀਦੇ ਨੇ। ਪਹਿਲੀ ਤਾਂ ਗੱਲ ਕਿ ਕੰਗਣਾ ਦੇ ਇਹਨਾਂ ਬੋਲਾਂ ਦੇ ਨਾਲ ਬੀਜੇਪੀ ਦਾ ਹੋਰ ਮਾਂਜਾ ਹਰਿਆਣੇ ਦੀਆਂ ਵੋਟਾਂ 'ਚ ਵੱਜ ਜਾਣਾ। ਹਰਿਆਣੇ 'ਚ ਵੋਟਾਂ ਪੈ ਰਹੀਆਂ ਨੇ ਔਰ ਪਹਿਲਾਂ ਹੀ ਕੰਗਣਾ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਕਿਸਾਨਾਂ ਨੇ ਕਿਸਾਨ ਅੰਦੋਲਨ ਤੇ ਕਤਲ ਕੀਤੇ, ਬਲਾਤਕਾਰ ਕੀਤੇ, ਉਹਦੇ ਕਰਕੇ ਹੀ ਹਰਿਆਣੇ 'ਚ ਪਿੰਡਾਂ 'ਚ ਲੋਕ ਬੀਜੇਪੀ ਨੂੰ ਵੜਨ ਨਹੀਂ ਦੇ ਰਹੇ। ਤੇ ਆਹ ਕੰਗਣਾ ਨੇ ਨਵਾਂ ਸੱਪ ਕੱਢ ਮਾਰਿਆ ਤੇ ਹੁਣ ਬੀਜੇਪੀ ਵਾਸਤੇ ਕੰਗਣਾ ਨੇ ਹੋਰ ਪ੍ਰੋਬਲਮ ਕ੍ਰੀਏਟ ਕਰ ਦਿੱਤੀ ਹੈ। ਹੁਣ ਬੀਜੇਪੀ ਵਾਲੇ ਹਰਿਆਣੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਪਿੰਡ-ਪਿੰਡ ਜਾ ਕੇ, ਕਦੇ ਉਹ ਪੱਠਿਆਂ ਵਾਲੀ ਰੇਹੜੀ ਤੇ ਬਹਿ ਕੇ ਜਾਂਦੇ ਨੇ, ਕਦੇ ਕਿਵੇਂ, ਤਾਂ ਕਿ ਕਿਸਾਨਾਂ ਨੂੰ ਭਰਮਾਇਆ ਜਾ ਸਕੇ। ਤੇ ਕੰਗਣਾ ਆਹ ਕੁਛ ਬੋਲੀ ਜਾਂਦੀ ਹੈ। ਉਂਝ ਇਹ ਜਾਪਦਾ ਹੈ ਕਿ ਕੰਗਣਾ ਵੀ ਇਹ ਕੁਛ ਆਪਣੇ ਆਪ ਨਹੀਂ ਬੋਲ ਰਹੀ ਹੈ, ਥੋੜੀ ਬੜਬੋਲੀ, ਪਰ ਬੋਲਦੀ ਇਹ ਉਹੀ ਕੁਛ ਹੁੰਦੀ ਆ ਜੋ ਬੀਜੇਪੀ ਦੀ ਨੀਤੀ ਹੁੰਦੀ ਆ, ਜੋ ਬੀਜੇਪੀ ਦੀ ਨੀਤ ਹੁੰਦੀ ਆ। ਉਹਦੀ ਨੀਅਤ ਤੇ ਨੀਤੀ ਤੋਂ ਬਾਹਰ ਨਹੀਂ ਜਾ ਰਹੀ ਇਹ। ਦੇਖੋ, ਪਿਛਲੇ ਦਿਨੀਂ ਪੰਜਾਬ ਦੇ ਜਿਹੜੇ ਬੀਜੇਪੀ ਆਗੂ ਹਰਜੀਤ ਗਰੇਵਾਲ, ਉਹਨੇ ਵੀ ਕਹਿਤਾ ਵੀ ਤਿੰਨ ਖੇਤੀ ਕਾਨੂੰਨ ਸਹੀ ਸੀ ਤੇ ਇਹ ਲਾਗੂ ਹੋਣੇ ਚਾਹੀਦੇ ਸੀ ਤੇ ਕਿਸਾਨ ਕਹਿਣਗੇ ਵੀ ਇਹ ਲਾਗੂ ਕਰੋ। ਤੇ ਹੁਣ ਆਹ ਕੰਗਣਾ ਨੇ ਫੇਰ ਇਹ ਗੱਲ ਕਹਿਤੀ। ਜਾਪਦਾ ਐ ਆ ਵੀ ਜਿਵੇਂ ਬੀਜੇਪੀ ਦੇ ਅੰਦਰ ਦੁਬਾਰਾ ਫਿਰ ਤਿੰਨ ਖੇਤੀ ਕਾਨੂੰਨਾਂ ਨੂੰ ਲਿਆਉਣ ਦਾ ਮਾਹੌਲ ਬਣ ਰਿਹਾ, ਖਿਚੜੀ ਪੱਕ ਰਹੀ ਹੈ ਔਰ ਕੰਗਣਾ ਉਹ ਖਿਚੜੀ ਨੂੰ ਪੱਕਣ ਤੋਂ ਪਹਿਲਾਂ ਹੀ ਢੱਕਣ ਲਾ ਬਹਿੰਦੀ ਹੈ। ਇਹਦੀ ਸਿਰਫ ਇੰਨੀ ਕੁ ਪ੍ਰੋਬਲਮ ਹੈ। ਦੇਖੋ, ਕਰਦੀ ਇਹ ਉਹੀ ਕੋਸ਼ਿਸ਼ ਹੁੰਦੀ ਹੈ ਜੋ ਬੀਜੇਪੀ ਦੀ ਨੀਅਤ ਹੈ ਤੇ ਨੀਤੀ ਹੈ। ਸੋ ਜਾਪਦਾ ਇੰਜ ਹੈ ਕਿ ਬੀਜੇਪੀ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜ੍ਹ ਕੇ ਤੇ ਬਾਕੀ ਸਭ ਕੁਝ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦਿੱਤਾ ਗਿਆ, ਮਤਲਬ ਏਅਰਪੋਰਟ ਦੇ ਉੱਤੇ ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਸੀ ਉਹ ਗੋਡਾਊਨ ਦੇ ਦਿੱਤੇ, ਜਿਵੇਂ ਬੰਦਰਗਾਹਾਂ ਦੇ ਦਿੱਤੀਆਂ, ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਸਾਰੇ ਖੇਤਰਾਂ 'ਚ ਕਬਜ਼ਾ ਕਰਵਾਇਆ ਗਿਆ, ਉਸੇ ਤਰ੍ਹਾਂ ਹੁਣ ਖੇਤੀ ਖੇਤਰ 'ਚ ਵੀ ਕਾਰਪੋਰੇਟ ਵੱਡੇ ਘਰਾਣਿਆਂ ਦਾ ਕਬਜ਼ਾ ਕਰਾਉਣ ਦੀ ਕੋਸ਼ਿਸ਼ ਚੱਲ ਰਹੀ ਹੈ। ਇਸੇ ਕਰਕੇ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ ਤੇ ਉਹ ਦੁਬਾਰਾ ਫਿਰ ਆ ਸਕਦੇ ਨੇ, ਇਹ ਖਦਸ਼ਾ ਬਣਿਆ ਹੋਇਆ ਤੇ ਇਸ ਖਦਸ਼ੇ ਦੀ ਪੁਸ਼ਟੀ ਕੰਗਣਾ ਰਣੌਤ ਦੇ ਇਸ ਬਿਆਨ ਨੇ ਕੀਤੀ ਹੈ। ਉਧਰ ਕਿਸਾਨ ਜਥੇਬੰਦੀਆਂ ਨੇ ਵੀ ਕਹਿਤਾ, ਉਹ ਕਹਿੰਦੇ ਵੀ ਕੰਗਣਾ ਜੋ ਕੁਝ ਬੋਲ ਰਹੀ ਹੈ, ਬੀਜੇਪੀ ਉਹ ਕਰਨਾ ਚਾਹੁੰਦੀ ਹੈ। ਤੇ ਕਾਂਗਰਸ ਦੇ ਆਗੂ ਰਾਜਕੁਮਾਰ ਵੇਰਕਾ ਨੇ ਵੀ ਕਹਿਤਾ, ਕਹਿੰਦਾ ਵੀ ਜਿਹੜਾ ਕੁਝ ਕੰਗਣਾ ਬੋਲ ਰਹੀ ਹੈ ਕਿਸਾਨਾਂ ਲਈ, ਬੀਜੇਪੀ ਨੂੰ ਹਰਿਆਣਾ ਦੇ ਵਿੱਚ ਕੰਗਣਾ ਨੂੰ ਸਟਾਰ ਪ੍ਰਚਾਰਕ ਬਣਾ ਕੇ ਪ੍ਰਚਾਰ ਕਰਨ ਲਈ ਭੇਜਣਾ ਚਾਹੀਦਾ। ਬੜਾ ਤਿੱਖਾ ਵਿਅੰਗ ਰਾਜਕੁਮਾਰ ਵੇਰਕਾ ਨੇ ਕੀਤਾ, ਪਰ ਕੰਗਣਾ ਰਣੌਤ ਨੇ ਇਹ ਕੁਝ ਪਹਿਲੀ ਵਾਰ ਨਹੀਂ ਕੀਤਾ। ਕੰਗਣਾ ਕਈ ਸਾਲਾਂ ਤੋਂ, ਜਦੋਂ ਦਾ ਹੀ ਉਹ ਬੀਜੇਪੀ ਦੇ ਨਾਲ ਜੁੜੀ, ਉਹਨੂੰ ਅੰਦਰੋਂ ਬੀਜੇਪੀ ਦੀਆਂ ਨੀਤੀਆਂ ਤੇ ਨੀਅਤ ਪਤਾ ਲੱਗਣੀ ਸ਼ੁਰੂ ਹੋਈ। ਉਦੋਂ ਤੋਂ ਕੰਗਣਾ ਲਗਾਤਾਰ ਬੀਜੇਪੀ ਦੀਆਂ ਬਹੁਤ ਸਾਰੀਆਂ ਗੱਲਾਂ ਵਕਤ ਤੋਂ ਪਹਿਲਾਂ ਹੀ ਲੀਕ ਕਰ ਦਿੰਦੀ ਹੈ, ਕਿਉਂਕਿ ਉਹਨੂੰ ਐ ਲੱਗਦਾ ਹੁੰਦਾ ਵੀ ਥਾਪੀ ਮਿਲੇਗੀ, ਤੇ ਥਾਪੀ ਮਿਲਦੀ ਵੀ ਰਹੀ ਹੋ ਸਕਦੀ ਹੈ। ਪਰ ਪਿਛਲੇ ਦਿਨਾਂ 'ਚ ਜਦੋਂ ਹਰਿਆਣੇ 'ਚ ਵੋਟਾਂ ਨੇੜੇ ਆਈਆਂ ਤਾਂ ਕੰਗਣਾ ਨੇ ਦੋ ਕੁ ਐਸੇ ਬਿਆਨ ਦਿੱਤੇ ਜਿਨ੍ਹਾਂ ਕਰਕੇ ਬੀਜੇਪੀ ਨੂੰ ਕੰਗਣਾ ਦਾ ਵਿਰੋਧ ਕਰਨਾ ਪੈ ਗਿਆ ਮਜਬੂਰੀ ਵਸ। ਕੰਗਣਾ ਨੂੰ ਐਸੀ ਥਾਪੀ ਮਿਲੇਗੀ, ਅਹੁਦੇ ਮਿਲਣਗੇ, ਜਿਵੇਂ ਰਵਨੀਤ ਬਿੱਟੂ ਨੂੰ ਮਿਲਿਆ, ਲੋਕਾਂ ਨੇ ਲੁਧਿਆਣੇ ਤੋਂ ਹਰਾਇਆ, ਬੀਜੇਪੀ ਨੇ ਕੇਂਦਰ 'ਚ ਮੰਤਰੀ ਬਣਾਇਆ। ਬਣਾਇਆ ਕਿਉਂ? ਕਿਉਂਕਿ ਰਵਨੀਤ ਬਿੱਟੂ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਖੜਦਾ ਸੀ ਤੇ ਸਰਕਾਰ ਦੀਆਂ ਨੀਤੀਆਂ ਨੂੰ ਗਲਤ ਕਹਿੰਦਾ ਸੀ, ਬੀਜੇਪੀ 'ਚ ਜਾਂਦੇ ਹੀ ਉਹਨੇ ਬੋਲੀ ਬਦਲ ਲਈ। ਬੀਜੇਪੀ 'ਚ ਜਾਂਦੇ ਹੀ ਬਿੱਟੂ ਕਹਿਣ ਲੱਗ ਪਿਆ ਵੀ ਇਹ ਕਿਸਾਨ ਗਲਤ ਕਰ ਰਹੇ ਨੇ, ਇਹ ਕਿਸਾਨ ਗਲਤ ਨੇ, ਮੋਦੀ ਸਰਕਾਰ ਠੀਕ ਹੈ।
ਤੇ ਹੁਣ ਉਸੇ ਤਰ੍ਹਾਂ ਫਿਰ ਇਹ ਕੰਗਣਾ ਰਣੌਤ ਚਾਹੁੰਦੀ ਹੈ ਵੀ ਜਿਵੇਂ ਬਿੱਟੂ ਨੂੰ ਬੋਲਣ ਕਰਕੇ ਹਾਰਨ ਤੋਂ ਬਾਅਦ ਵੀ ਮੰਤਰੀ ਦਾ ਅਹੁਦਾ ਦਿੱਤਾ ਗਿਆ, ਵੀ ਮੈਂ ਤਾਂ ਜਿੱਤੀ ਹੋਈ ਐਮਪੀ ਆ, ਜੇ ਮੈਂ ਵੀ ਇਦਾਂ ਬੋਲਾਂ ਤੇ ਸ਼ਾਇਦ ਮੈਨੂੰ ਵੀ ਕੋਈ ਅਹੁਦਾ ਮਿਲ ਜੇ। ਇਸੇ ਝਾਕ 'ਚ ਕੰਗਣਾ ਜਿਹੜੀ ਆ, ਉਹਨੇ ਕਈ ਬਿਆਨ ਦਿੱਤੇ ਤੇ ਬੀਜੇਪੀ ਦਾ ਸੂਪੜਾ ਕਾਫੀ ਹੱਦ ਤੱਕ ਸਾਫ਼ ਕਰਨ 'ਚ ਕਾਮਯਾਬ ਰਹੀ। ਮੈਂ ਤਾਂ ਕਹਿ ਰਿਹਾ ਕਿਉਂਕਿ ਹਰਿਆਣਾ ਦੇ ਵਿੱਚ ਪਹਿਲਾਂ ਹੀ ਬੀਜੇਪੀ ਦੀ ਹਾਲਤ ਬੁਰੀ ਹੋ ਗਈ ਸੀ, ਪਤਲੀ ਹੋ ਗਈ ਸੀ, ਤੇ ਜਦੋਂ ਕੰਗਣਾ ਨੇ ਇਹ ਬਿਆਨ ਦੇ ਦਿੱਤਾ ਵੋਟਾਂ ਹਰਿਆਣੇ 'ਚ ਨੇੜੇ ਆਉਣ ਦੇ ਬਾਵਜੂਦ ਵੀ ਕਿਸਾਨ ਅੰਦੋਲਨ 'ਚ ਤਾਂ ਕਿਸਾਨਾਂ ਨੇ ਬਲਾਤਕਾਰ ਕੀਤੇ, ਕਤਲ ਕੀਤੇ, ਤਾਂ ਜਿਵੇਂ ਪੰਜਾਬ 'ਚ ਰੌਲਾ ਪਿਆ, ਹਰਿਆਣੇ 'ਚ ਵੀ ਵੱਡੀ ਗਿਣਤੀ ਕਿਸਾਨ ਭਾਈਚਾਰਾ ਬੈਠਾ, ਉਹਨਾਂ ਨੇ ਵੀ ਪਾਇਆ, ਤੇ ਫੇਰ ਬੀਜੇਪੀ ਨੂੰ ਇਹ ਕਹਿਣਾ ਪਿਆ ਵੀ ਕੰਗਣਾ ਨੂੰ ਲਿਮਟ 'ਚ ਰਹਿਣਾ ਚਾਹੀਦਾ। ਫਿਰ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਨੇ ਕੰਗਣਾ ਨੂੰ ਤਲਬ ਵੀ ਕੀਤਾ, ਫਿਰ ਕੰਗਣਾ ਦੀ ਕਲਾਸ ਵੀ ਲੱਗੀ, ਫਿਰ ਬੀਜੇਪੀ ਨੇ ਲਿਖਤੀ ਬਿਆਨ ਵੀ ਜਾਰੀ ਕੀਤਾ ਵੀ ਕੰਗਣਾ ਦੇ ਬਿਆਨਾਂ ਨਾਲ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂ, ਇਹ ਉਹਦੇ ਨਿੱਜੀ ਵਿਅਕਤੀਗਤ ਬਿਆਨ ਨੇ। ਫਿਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹਨਾਂ ਨੇ ਵੀ ਕਿਹਾ ਵੀ ਕੰਗਣਾ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਫਿਰ ਹਰਜੀਤ ਗਰੇਵਾਲ ਵੀ ਕੰਗਣਾ ਨੂੰ ਟੁੱਟ ਕੇ ਪਿਆ ਸੀ, ਇੱਥੋਂ ਤੱਕ ਕਹਿਤਾ ਸੀ ਵੀ ਜੇਕਰ ਸਾਡੇ ਪੰਜਾਬੀ ਤੇ ਗੁਰੂ ਸਾਹਿਬਾਨਾਂ ਦਾ ਲੜਾਈ ਨਾ ਹੁੰਦੀ, ਲੜਾਈ ਨਾ ਲੜਦੇ ਰਲ ਕੇ, ਤਾਂ ਕੰਗਣਾ ਨੇ ਵੀ ਹੁਣ ਨੂੰ ਬੁਰਕਾ ਪਾਇਆ ਹੋਣਾ ਸੀ। ਇਹ ਗੱਲ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੂੰ ਕਹਿਣੀ ਪਈ ਔਰ ਦੂਜਿਆਂ ਨੂੰ ਵੀ। ਤਾਂ ਇਹ ਮਾਹੌਲ ਮਜਬੂਰੀ 'ਚ ਬਣਿਆ। ਵੈਸੇ ਕੰਗਣਾ ਨੇ ਜਦੋਂ ਜਦੋਂ ਵੀ ਨਰਾਦਰ ਕੀਤਾ ਕਿਸਾਨਾਂ ਮਜ਼ਦੂਰਾਂ ਦਾ, ਪਹਿਲਾਂ ਕਦੇ ਬੀਜੇਪੀ ਨੇ ਉਹਨੂੰ ਰੋਕਿਆ ਟੋਕਿਆ ਤਾਂ ਕੀ, ਅੰਦਰ ਖਾਤੇ ਥਾਪੜਾ ਮਿਲਦਾ ਰਿਹਾ। ਕਿਸਾਨ ਆਗੂਆਂ ਨੇ ਇਹ ਮੁੱਦਾ ਬਹੁਤ ਵਾਰ ਉਠਾਇਆ, ਪਰ ਕਦੇ ਧਿਆਨ ਨਹੀਂ ਕਿਸੇ ਨੇ ਦਿੱਤਾ। ਆ ਅੱਜ ਜਿਹੜੀ ਗੱਲ ਕੰਗਣਾ ਨੇ ਕਹੀ ਹੈ ਨਾ, ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਇਹ ਲਾਜ਼ਮੀ ਹੀ ਬੀਜੇਪੀ ਦੀ ਨੀਅਤ ਤੇ ਬੀਜੇਪੀ ਦੀ ਨੀਤੀ ਹੈ। ਕੰਗਣਾ ਨੇ ਅੱਜ ਇਹ ਗੱਲ ਕਹੀ ਹੈ ਕਿ 3 ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣੇ ਚਾਹੀਦੇ ਨੇ, ਪਰ ਇਹ ਬੀਜੇਪੀ ਦੀ ਨੀਅਤ ਤੇ ਨੀਤੀ ਹੈ। ਬੀਜੇਪੀ ਦੁਬਾਰਾ ਫੇਰ ਲਿਆਉਣਾ ਚਾਹੁੰਦੀ ਹੋ ਸਕਦੀ ਹੈ ਤੇ ਕੰਗਣਾ ਨੂੰ ਅੰਦਰੋਂ ਪਤਾ ਹੈ, ਤੇ ਕੰਗਣਾ ਨੇ ਉਹੀ ਗੱਲ ਬੋਲਤੀ। ਉਹਨੇ ਨਾਲੇ ਵੀ ਕਿਹਾ, ਕਹਿੰਦੀ ਹੋ ਸਕਦਾ ਕੰਟਰੋਵਰਸੀ ਹੋ ਜੇ ਇਸ ਮੁੱਦੇ ਤੇ, ਉਹਨੂੰ ਪਤਾ ਸੀ ਹੋ ਸਕਦੀ ਹੈ, ਪਰ ਉਹਨੇ ਫੇਰ ਵੀ ਬੋਲੀ ਹੈ, ਕਿਉਂਕਿ ਜਿਹੜੀ ਗੱਲ ਕੰਗਣਾ ਨੂੰ ਅੰਦਰੋਂ ਪਤਾ ਲੱਗ ਜਾਂਦੀ ਥੋੜੀ ਬਹੁਤ ਘੁਸਰ ਮੁਸਰ, ਉਹ ਫਿਰ ਅਜੇ ਬਾਕੀ ਤਾਂ ਟਾਈਮ ਆਉਣ ਤੱਕ ਚੁੱਪ ਰਹਿੰਦੇ ਨੇ। ਤੇ ਕੰਗਣਾ ਤੇ ਕੰਗਣਾ ਵਰਗੇ ਕਈ ਹੁੰਦੇ ਨੇ ਜਿਹੜੇ ਵਕਤ ਤੋਂ ਪਹਿਲਾਂ ਹੀ ਗੱਲ ਬਾਹਰ ਕੱਢ ਦਿੰਦੇ ਨੇ, ਤੇ ਇਸੇ ਕਮੀ ਕਰਕੇ ਹੀ ਕੰਗਣਾ ਨੇ ਇਹ ਗੱਲ ਜਿਹੜੀ ਆ ਉਹ ਕੱਢੀ ਹੈ। ਸੋ ਕੀ ਕੁਛ ਕੰਗਣਾ ਨੇ ਕਿਹਾ ਉਹ ਤੁਸੀਂ ਸੁਣ ਲਿਆ। ਤੁਸੀਂ ਹੁਣ ਆਪਣਾ ਕਮੈਂਟ ਲਿਖਿਓ ਕਿ ਤੁਹਾਨੂੰ ਕੀ ਜਾਪਦਾ, ਕੀ ਕੰਗਣਾ ਆਪਣੇ ਆਪ ਹੀ ਇੰਜ ਬੋਲ ਰਹੀ ਹੈ ਜਾਂ ਕੰਗਣਾ ਦੇ ਪਿੱਛੇ ਕੋਈ ਹੋਰ ਚੀਜ਼ ਬੋਲ ਰਹੀ ਹੈ, ਉਹ ਤੁਸੀਂ ਦੱਸਿਓ। ਮੈਂ ਫੇਰ ਦੁਬਾਰਾ ਦੱਸ ਦਿਆਂ ਕਿ ਕੰਗਣਾ ਰਣੌਤ ਨੇ ਅੱਜ ਇੱਕ ਵੱਡਾ ਬਿਆਨ ਦਿੱਤਾ ਹੈ। ਕੰਗਣਾ ਨੇ ਕਿਹਾ ਹੈ ਕਿ 3 ਖੇਤੀ ਕਾਨੂੰਨ ਦੁਬਾਰਾ ਫੇਰ ਲਾਗੂ ਹੋਣੇ ਚਾਹੀਦੇ ਨੇ, ਉਹਨਾਂ ਨੂੰ ਰੱਦ ਕਰਨਾ ਗਲਤ ਸੀ, ਉਹ ਕਾਨੂੰਨ ਠੀਕ ਸੀ, ਕਿਸਾਨਾਂ ਨੂੰ ਖੁਦ ਆਵਾਜ਼ ਉਠਾਉਣੀ ਚਾਹੀਦੀ ਹੈ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਦੇ ਲਈ। ਉਹ ਕਹਿੰਦੀ ਮੈਂ ਖੁਦ ਇੱਕ ਕਿਸਾਨ ਪਰਿਵਾਰ ਚੋਂ ਆ, ਇੱਕ ਜ਼ਿਮੀਂਦਾਰ ਪਰਿਵਾਰ ਚੋਂ ਆ, ਤੇ ਮੈਨੂੰ ਪਤਾ ਹੈ ਕਿ ਉਹ ਕਾਨੂੰਨ ਸਹੀ ਨੇ। ਹੁਣ ਬੰਦਾ ਪੁੱਛੇ ਵੀ ਜੇ ਕੰਗਣਾ ਜਿਹਨੂੰ ਇਹ ਨਹੀਂ ਪਤਾ ਵੀ ਗੰਨੇ ਦਾ ਬੀਜ ਗੰਨਾ ਹੀ ਹੁੰਦਾ ਕਿ ਕੁਝ ਹੋਰ ਚੀਜ਼ ਹੁੰਦੀ ਹੈ, ਜਿਹੜੀ ਕੰਗਣਾ ਨੂੰ ਇਹ ਨਹੀਂ ਪਤਾ ਹੋਣਾ ਵੀ ਆਲੂ ਦਾ ਕੋਈ ਬੀਜ ਐਡਾ ਕਿ ਐਡਾ ਕਿ ਐਡਾ ਕੁ ਹੁੰਦਾ ਕਿ ਆਲੂ ਹੀ ਬੀਜਿਆ ਜਾਂਦਾ, ਉਹ ਕੰਗਣਾ ਕਹਿ ਰਹੀ ਹੈ ਕਿ ਮੈਂ ਖੁਦ ਕਿਸਾਨ ਜ਼ਿਮੀਂਦਾਰ ਹਾਂ ਤੇ ਮੈਨੂੰ ਪਤਾ ਹੈ ਵੀ ਉਹ ਕਾਨੂੰਨ ਸਹੀ ਸੀ। ਤਾਂ ਫਿਰ ਜਿਹੜੇ ਲੱਖਾਂ ਕਿਸਾਨ ਜਿਹੜੇ ਹੱਥੀਂ ਖੇਤੀ ਕਰਦੇ ਉੱਥੇ ਬੈਠੇ ਸੀ, ਕੀ ਉਹ ਐਵੇਂ ਹੀ ਸੀ? ਕੀ ਉਹ ਕਮਲੇ ਸੀ? ਕੀ ਉਹ ਝੁਰਲੂ ਹੀ ਸੀਗੇ ਵੀ ਕੰਗਣਾ 'ਚ ਸਾਰੀ ਸਿਆਣਪ ਆ ਗਈ? ਤਾਂ ਬੀਜੇਪੀ ਨੂੰ ਵੈਸੇ ਚਾਹੀਦਾ ਕਿ ਕੰਗਣਾ ਨੂੰ ਥੋੜੀ ਜੀ ਜ਼ੁਬਾਨ ਨੂੰ ਲਗਾਮ ਦੇਣ, ਤਾਂ ਕਿ ਨਾ ਤਾਂ ਕੰਗਣਾ ਦੂਜਿਆਂ ਦਾ ਨਿਰਾਦਰ ਕਰ ਸਕੇ ਤੇ ਨਾ ਜਿਹੜਾ ਨੁਕਸਾਨ ਉਹ ਵਕਤ ਤੋਂ ਪਹਿਲਾਂ ਬੀਜੇਪੀ ਦੀਆਂ ਪੋਲਾਂ ਖੋਲ ਕੇ ਕਰਦੀ ਹੈ ਉਹਦੇ ਤੋਂ ਬੀਜੇਪੀ ਵੀ ਬਚ ਸਕੇ, ਕਿਉਂਕਿ ਬੀਜੇਪੀ ਦੀ ਸਥਿਤੀ ਨਾ ਪਹਿਲਾਂ ਵਾਲੀ ਰਹੀ ਹੈ ਤੇ ਨਾ ਰਹਿਣੀ ਹੈ। ਜਿਹੜੀ ਬੀਜੇਪੀ ਨੂੰ ਐਂ ਲੱਗਦਾ ਸੀ ਕਿ ਹਿੰਦੂ ਹਿੰਦੂ ਹਿੰਦੀ ਹਿੰਦੁਸਤਾਨ ਕਰਕੇ ਅਸੀਂ ਤਾਂ ਸਦੀਆਂ ਤੱਕ ਇਸੇ ਤਰ੍ਹਾਂ ਰਾਜ ਤੇ ਕਾਇਮ ਰਹਿ ਲਾਂਗੇ, ਉਹ ਬੀਜੇਪੀ ਹੁਣ ਇੱਥੋਂ ਜਾ ਰਹੀ ਹੈ। ਲੋਕਾਂ ਦੇ ਉੱਪਰ ਬੀਜੇਪੀ ਦਾ ਏਜੰਡਾ ਕੰਮ ਕਰਨਾ ਬੰਦ ਕਰ ਚੁੱਕਾ ਹੈ। ਆਉਣ ਵਾਲੇ ਟਾਈਮ 'ਚ ਬੀਜੇਪੀ ਦੀ ਸਰਕਾਰ ਨਹੀਂ ਰਹਿਣੀ ਕੇਂਦਰ 'ਚ ਵੀ, ਇਹ ਸੰਕੇਤ ਪੱਕੇ ਨੇ। ਔਰ ਬੀਜੇਪੀ ਨੂੰ ਚਾਹੀਦਾ ਕਿ ਕੰਗਣਾ ਵਰਗਿਆਂ ਨੂੰ ਥੋੜਾ ਜਿਹਾ ਸਮੱਤ ਦੇਣ, ਲਗਾਮ ਦੇਣ। ਤੁਹਾਡਾ ਕੀ ਵਿਚਾਰ ਹੈ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਸੀਂ ਦੇਖ ਰਹੇ ਹੋ Live Sach TV ਤੇ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ।